Soora channel ਤੇ ਸਵਾਗਤ ਹੈ ਆਪ ਸਭ ਦਾ। ਸਾਖੀ ਸੁਣਨ ਤੋਂ ਪਹਿਲਾਂ ਜੇਕਰ ਤੁਸੀਂ Soora YouTube channel ਜਾਂ Facebook page subscribe ਜਾਂ ਫੋਲੋ ਨਹੀਂ ਕੀਤਾ ਤਾਂ ਛੇਤੀ ਕਰ ਲਵੋ ਤੇ ਬੈਲ ਆਈਕਨ ਨੱਪ ਕੇ notification of new video and updates ਦੀ ਸੁਵਿਧਾ ਦਾ ਪੂਰਾ ਖੁੱਲ੍ਹ ਕੇ ਫਾਇਦਾ ਚੁੱਕੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰਿਓ, ਵੀਡੀਓ ਨੰਬਰ ਬਵੰਜਾ ਵਿੱਚ ਸਰਵਣ ਕਰੋ ਖਾੜਕੂ ਸੰਘਰਸ਼ ਦੀ ਸਾਖੀ ਦੇ ਪਾਠ ਪੰਜਵੇਂ ਦੀ ਚੌਥੀ ਸਾਖੀ, ਮਾਨਸਿਕ ਸੰਤਾਪ ਹੰਢਾਉਣ ਵਾਲੇ ਭਾਈ ਦਲਜੀਤ ਸਿੰਘ ਬਿੱਟੂ ਦੀ ਜ਼ੁਬਾਨੀ। ਮਾਰੇ ਗਏ ਬੰਦਿਆਂ ਦੀ ਗੱਲ ਜ਼ਿਆਦਾ ਹੁੰਦੀ ਹੈ, ਪਰ ਜਿਹੜਿਆਂ ਨੇ ਕੁੱਟਾਂ ਖਾਧੀਆਂ, ਜਲਾਲਤਾਂ ਸਹੀਆਂ, ਸਰੀਰ ਨਕਾਰਾ ਹੋ ਗਏ ਜਾਂ ਸਦਾ ਲਈ ਬਿਮਾਰੀ ਨੇ ਫੜ ਲਏ, ਉਹਨਾਂ ਦੀਆਂ ਗੱਲਾਂ ਘੱਟ ਹੁੰਦੀਆਂ ਹਨ। ਅਜਿਹੇ ਲੋਕਾਂ ਦੀ ਗਿਣਤੀ ਦਾ ਪੰਜਾਬ ਵਿੱਚ ਕੋਈ ਅੰਤ ਨਹੀਂ ਹੈ। ਮੈਨੂੰ ਹੁਣ ਵੀ ਕਿੰਨੇ ਹੀ ਲੋਕ ਮਿਲਦੇ ਰਹਿੰਦੇ ਹਨ ਜਿਹੜੇ ਉਹਨਾਂ ਦਿਨਾਂ ਦੇ ਤਸ਼ੱਦਦ ਕਾਰਨ ਸਰੀਰਕ ਜਾਂ ਮਾਨਸਿਕ ਤੌਰ 'ਤੇ ਪੀੜਤ ਹਨ। ਸਾਡੇ ਵਿੱਚੋਂ ਬਹੁਤੇ ਇਹੋ ਜਿਹੇ ਹਨ ਜਿਹੜੇ ਹਾਲੇ ਵੀ ਪੂਰੇ ਦਾ ਬੁੱਲਾ ਅਤੇ ਠੰਡ ਨਹੀਂ ਸਹਾਰ ਸਕਦੇ। ਉਹਨਾਂ ਦੇ ਸਰੀਰਾਂ ਵਿੱਚ ਪੀੜਾਂ ਉੱਠ ਖੜ੍ਹਦੀਆਂ ਹਨ। ਬਹੁਤੇ ਲੋਕ ਇਸ ਤਰ੍ਹਾਂ ਦੀਆਂ ਪੀੜਾਂ ਕਾਰਨ ਹੀ ਦੁਨੀਆ ਤੋਂ ਚਲਦੇ ਬਣੇ। ਇਸ ਵਾਸਤੇ ਪੰਜਾਬ ਵਿੱਚ ਸਰਕਾਰ ਨੇ ਤਾਂ ਕੋਈ ਉੱਦਮ ਕਿਉਂ ਹੀ ਕਰਨਾ ਸੀ, ਸਾਡੇ ਵਾਲੇ ਪਾਸਿਓਂ ਵੀ ਜੋ ਹੋਣਾ ਚਾਹੀਦਾ ਸੀ ਉਹ ਨਹੀਂ ਹੋ ਸਕਿਆ। ਪੰਥ ਵਿੱਚ ਕਿੰਨੇ ਹੀ ਬੱਚੇ ਜੋ ਹੁਣ ਜਵਾਨ ਵੀ ਹੋ ਗਏ, ਬੀਬੀਆਂ ਤੇ ਬੰਦੇ ਹਨ ਜਿਹੜੇ ਮਾਨਸਿਕ ਤੌਰ 'ਤੇ ਪਰੇਸ਼ਾਨ ਤੇ ਬਿਮਾਰ ਹਨ। ਉਸ ਖੌਫ ਅਤੇ ਜਲਾਲਤ ਭਰੇ ਮਾਹੌਲ ਕਾਰਨ ਅਨੇਕਾਂ ਬੱਚੇ ਬੱਚੀਆਂ ਨੂੰ ਪਰਿਵਾਰ ਅਤੇ ਸਮਾਜ ਦਾ ਕੁਦਰਤੀ ਮਾਹੌਲ ਨਹੀਂ ਮਿਲਿਆ। ਉਹ ਡਰ, ਸਹਿਮ ਅਤੇ ਬੇਦਿਲੀ ਪੀੜ ਨਾਲ ਭਰੇ ਹੋਏ ਮਾਹੌਲ ਵਿੱਚ ਹੀ ਜਵਾਨ ਹੋਏ। ਇਸ ਤਰ੍ਹਾਂ ਉਹਨਾਂ ਦਾ ਜੀਵਨ ਵੀ ਆਮ ਨਾ ਰਿਹਾ। ਉਹ ਮਾਹੌਲ ਨੇ ਉਹਨਾਂ ਦੇ ਕਿਰਦਾਰ ਉੱਤੇ ਸਦਾ ਲਈ ਛਾਪ ਛੱਡ ਦਿੱਤੀ। ਖਾੜਕੂ ਸੰਘਰਸ਼ ਦੇ ਮੱਠੇ ਪੈਣ ਤੋਂ ਬਾਅਦ ਵੀ ਇਹਨਾਂ ਲੋਕਾਂ ਦੀ ਮਾਨਸਿਕ ਹਾਲਤ ਬਾਰੇ ਕਿਸੇ ਭਵਿੱਖਮੁਖੀ ਤਰੀਕੇ ਨਾਲ ਨਹੀਂ ਸੋਚਿਆ ਗਿਆ ਤੇ ਨਾ ਹੀ ਇਹਨਾਂ ਨੂੰ ਸੰਭਾਲਿਆ ਗਿਆ। ਇਹ ਬਹੁਤ ਲੋੜੀਂਦਾ ਅਤੇ ਢੁਕਵਾਂ ਕਾਰਜ ਸੀ। ਅਸੀਂ ਜੋ ਜੇਲ੍ਹ ਵਿੱਚ ਹੁੰਦਿਆਂ ਆਪਣੇ ਤੌਰ ਉੱਤੇ ਉੱਦਮ ਕਰ ਸਕੇ, ਉਹ ਲੋੜ ਤੋਂ ਬਹੁਤ ਘੱਟ ਸੀ। ਉਹ ਵੀ ਸਹੀ ਤਰੀਕੇ ਸਿਰੇ ਨਾ ਚੜ੍ਹ ਸਕਿਆ। ਚੰਡੀਗੜ੍ਹ ਦੇ ਵੱਡੇ ਹਸਪਤਾਲ ਜੋ ਪੀ ਜੀ ਆਈ ਵਜੋਂ ਮਸ਼ਹੂਰ ਹੈ, ਉਸ ਹਸਪਤਾਲ ਦੀ ਇੱਕ ਡਾਕਟਰ ਨੇ ਬਹੁਤ ਜ਼ੋਰ ਲਾਇਆ ਕਿ ਸਰਕਾਰ ਨੂੰ ਸਿੱਖ ਪਰਿਵਾਰਾਂ ਦੀ ਪੀੜਾਂ ਨੂੰ ਸਮਝਣ ਅਤੇ ਹੱਲ ਕਰਨ ਲਈ ਕੋਈ ਉੱਦਮ ਕਰਨਾ ਚਾਹੀਦਾ ਹੈ, ਪਰ ਉਹਦੀ ਗੱਲ ਕਿਸੇ ਨੇ ਸੁਣੀ ਨਹੀਂ। ਉਹਦਾ ਕਹਿਣਾ ਸੀ ਕਿ ਮੇਰੇ ਕੋਲ ਪੰਜਾਬ ਭਰ ਵਿੱਚੋਂ ਸਿੱਖ ਪਰਿਵਾਰਾਂ ਦੇ ਅਨੇਕਾਂ ਅਜਿਹੇ ਮਰੀਜ਼, ਖਾਸ ਕਰਕੇ ਔਰਤਾਂ ਆਉਂਦੀਆਂ ਹਨ ਜੋ ਮਾਨਸਿਕ ਤੌਰ ਉੱਤੇ ਪੀੜਤ ਹੁੰਦੇ ਹਨ। ਜਦੋਂ ਮੈਂ ਉਹਨਾਂ ਦਾ ਪਿਛੋਕੜ ਫਰੋਲਦੀ ਹਾਂ ਤਾਂ ਉਹਦੇ ਵਿੱਚ ਪੰਜਾਬ ਦਾ ਉਹ ਸਹਿਮ ਭਰਿਆ ਮਾਹੌਲ ਛੁਪਿਆ ਹੁੰਦਾ ਹੈ। ਲੁਧਿਆਣੇ ਦੇ ਇੱਕ ਜਾਣ ਪਛਾਣ ਵਾਲੇ ਡਾਕਟਰ ਦਾ ਵੀ ਇਹੀ ਕਹਿਣਾ ਹੈ ਕਿ ਖਾੜਕੂਆਂ ਜਾਂ ਉਹਨਾਂ ਨਾਲ ਸੰਬੰਧਿਤ ਪਰਿਵਾਰਾਂ ਜਾਂ ਉਹਨਾਂ ਦੀ ਸੋਚ ਨਾਲ ਸੰਬੰਧ ਰੱਖਣ ਵਾਲੇ ਬੰਦਿਆਂ ਦੇ ਪਰਿਵਾਰਾਂ ਵਿੱਚ ਕਈ ਤਰ੍ਹਾਂ ਦੀਆਂ ਮਾਨਸਿਕ ਬਿਮਾਰੀਆਂ ਦੀਆਂ ਅਲਾਮਤਾਂ ਵੇਖਣ ਨੂੰ ਮਿਲਦੀਆਂ ਹਨ, ਜੋ ਆਮ ਲੋਕਾਂ ਦੇ ਮੁਕਾਬਲੇ ਬਹੁਤ ਜ਼ਿਆਦਾ ਹਨ। ਸੋ ਇਹ ਹੈ ਪੰਜਵੇਂ ਪਾਠ ਦੀ ਚੌਥੀ ਸਾਖੀ। ਗੁਰੂ ਪਿਆਰੇ, ਵੇਖਿਆ ਜਾਏ ਤੇ ਬੰਦਾ ਆਪਣੇ ਭਾਗਾਂ ਤੇ ਕਰਮਾਂ ਦੀ ਅਦ੍ਰਿਸ਼ ਜੇਲ੍ਹ ਵਿੱਚ ਕੈਦ ਹੁੰਦਾ ਹੈ। ਧੁਰੋਂ ਹੀ ਉਹ ਸਭ ਕੁਝ ਲਿਖਿਆ ਹੁੰਦਾ ਹੈ ਜੋ ਮਨੁੱਖ ਦੇ ਜੀਵਨ 'ਚ ਵਾਪਰਨਾ ਹੁੰਦਾ ਹੈ। ਸੋ ਗੁਰੂ ਪਿਆਰਿਓ, ਸਾਖੀ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ, ਚੈਨਲ ਨੂੰ ਸਬਸਕ੍ਰਾਈਬ ਕਰੋ ਤੇ ਖਾਲਸੇ ਪੰਥ ਦੀ ਚੜ੍ਹਦੀ ਕਲਾ ਦੀ ਅਰਦਾਸ ਜ਼ਰੂਰ ਕਰਿਆ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।